ਅੱਜ ਦੀ ਵੀਡੀਓ 'ਚ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬੈਂਕਾਂ ਦੀਆਂ ਫੜੀਆਂ ਗੱਡੀਆਂ ਦੀ ਨਿਲਾਮੀ ਲੈ ਕੇ ਆ ਗਏ ਦੋਸਤੋ। ਇਹ ਨਿਲਾਮੀ ਸ਼ਹਿਰ ਪਠਾਨਕੋਟ ਦੇ ਵਿੱਚ ਹੋਣ ਜਾ ਰਹੀ ਆ। ਸੁੰਦਰ ਚੱਕ ਰੋਡ ਪਠਾਨਕੋਟ ਦੇ ਵਿੱਚ ਸ੍ਰੀ ਰਾਮ ਆਟੋ ਮਾਲ ਦਾ ਬਹੁਤ ਵੱਡਾ ਗਡਾਊਨ ਬਣਿਆ ਹੋਇਆ ਦੋਸਤੋ। ਉੱਥੇ 13 ਤਰੀਕ 9ਵਾਂ ਮਹੀਨਾ 2025 ਨੂੰ ਆ ਥੋੜ੍ਹੇ ਦਿਨਾਂ ਤੱਕ ਬਹੁਤ ਵੱਡੇ ਲੈਵਲ ਤੇ ਨਿਲਾਮੀ ਕਰਵਾਈ ਜਾ ਰਹੀ ਆ, ਜਿਹਦੇ ਵਿੱਚ 200 ਤੋਂ ਪਲੱਸ ਗੱਡੀਆਂ, ਕਾਰਾਂ, ਟਰੈਕਟਰ, ਹਰ ਇੱਕ ਵਹੀਕਲ ਤੁਹਾਨੂੰ 200 ਤੋਂ ਪਲੱਸ ਵਹੀਕਲ ਉੱਥੇ ਮਿਲ ਜੂਗਾ। ਜੇ ਕੋਈ ਵੀ ਕਿਸੇ ਵੀਰ ਨੇ ਕੋਈ ਗੱਡੀ ਵਾਹਨ ਲੈਣਾ ਹੋਵੇ ਤਾਂ ਜ਼ਰੂਰ ਤੁਸੀਂ ਵਿਜ਼ਿਟ ਕਰ ਸਕਦੇ ਹੋ ਸ੍ਰੀ ਰਾਮ ਆਟੋ ਮਾਲ ਪਠਾਨਕੋਟ ਦੇ ਵਿੱਚ। 20,120 ਰੁਪਏ ਭਰ ਕੇ ਤੁਹਾਡੀ ਗੇਟ ਤੇ ਐਂਟਰੀ ਹੋਊਗੀ। ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਕਾਪੀ ਤੇ ਓਰੀਜਨਲ ਜ਼ਰੂਰ ਨਾਲ ਲੈ ਕੇ ਜਾਇਓ ਦੋਸਤੋ। ਜੇ ਤੁਸੀਂ 20,120 ਰੁਪਏ ਜਮ੍ਹਾਂ ਕਰਵਾਉਂਦੇ ਹੋ ਤਾਂ ਜੇ ਕੋਈ ਸਾਧਨ ਤੁਸੀਂ ਖਰੀਦ ਲੈਂਦੇ ਹੋ ਦੋਸਤੋ, ਤਾਂ 20,000 ਰੁਪਏ ਉਸ ਪਾਸੇ ਐਡਜਸਟਮੈਂਟ ਹੋ ਜਾਊਗਾ। ਜੇ ਕੋਈ ਸਾਧਨ ਤੁਹਾਡੇ ਬਾਈ ਚਾਂਸ ਨਹੀਂ ਪਸੰਦ ਆਉਂਦਾ, ਕੋਈ ਵੀ ਗੱਡੀ ਨਹੀਂ ਪਸੰਦ ਆਉਂਦੀ, ਤੁਹਾਡਾ ਨਹੀਂ ਮਨ ਕਰਦਾ ਨਹੀਂ ਗੱਡੀ ਲੈਣ ਨੂੰ ਦੋਸਤੋ, ਤਾਂ 20,000 ਰੁਪਇਆ ਉਸੇ ਟਾਈਮ ਉਸੇ ਦਿਨ ਰਿਫੰਡ ਹੋ ਜਾਊਗਾ ਨਾਲ ਦੀ ਨਾਲ ਦੋਸਤੋ। ਦੁਬਾਰਾ ਆਪਾਂ ਰਿਪੀਟ ਕਰ ਦਿੰਦੇ ਹਾਂ ਦੋਸਤੋ, 20,120 ਰੁਪਏ ਭਰ ਕੇ ਤੁਹਾਡੀ ਗੇਟ ਤੇ ਐਂਟਰੀ ਹੋਊਗੀ। ਇੱਕ ਬੰਦੇ ਨਾਲ ਇੱਕ ਬੰਦਾ ਹੀ ਅੰਦਰ ਐਂਟਰ ਹੋਊਗਾ। ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ ਦੇ ਓਰੀਜਨਲ ਜ਼ਰੂਰ ਨਾਲ ਲੈ ਕੇ ਜਾਇਓ। ਜੇ ਤੁਸੀਂ ਕੋਈ ਗੱਡੀ ਸਾਧਨ ਖਰੀਦ ਲੈਂਦੇ ਹੋ ਤਾਂ 20,000 ਰੁਪਏ ਉਸ ਪਾਸੇ ਐਡਜਸਟਮੈਂਟ ਹੋ ਜਾਊਗਾ। ਜੇ ਕੋਈ ਸਾਧਨ ਤੁਹਾਡੇ ਨਹੀਂ ਪਸੰਦ ਆਉਂਦਾ, ਕੋਈ ਵੀ ਗੱਡੀ ਨਹੀਂ ਤੁਹਾਡੇ ਫਿੱਟ ਆਉਂਦੀ ਦੋਸਤੋ, ਤਾਂ ਤੁਸੀਂ ਵਾਪਸ ਆਉਣਾ ਚਾਹੁੰਦੇ ਹੋ ਤਾਂ ਆਪਦਾ 20,000 ਰੁਪਇਆ ਨਾਲ ਦੀ ਨਾਲ ਉਸੇ ਟਾਈਮ ਰਿਫੰਡ ਕਰਾ ਸਕਦੇ ਹੋ। ਜਿਹੜੇ ਵੀ ਵੀਰ ਵੀਡੀਓ ਦੇਖ ਰਹੇ ਨੇ, ਜੰਮੂ ਵਾਲੇ, ਪਠਾਨਕੋਟ ਵਾਲੇ, ਪੰਜਾਬ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਪਠਾਨਕੋਟ ਦੇ ਨੇੜੇ ਤੇੜੇ ਵਾਲੇ ਵੀਰ ਦੇਖ ਰਹੇ ਹੋ ਵੀਡੀਓ, ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਪਠਾਨਕੋਟ ਦੇ ਵਿੱਚ 13 ਤਰੀਕ ਨੂੰ ਬਹੁਤ ਵੱਡੇ ਲੈਵਲ ਤੇ ਨਿਲਾਮੀ ਕਰਵਾਈ ਜਾ ਰਹੀ ਹੈ। ਟਰੱਕ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਗੱਡੀਆਂ, 18 ਟਾਇਰੀ ਘੋੜੇ, ਵੱਡੇ ਘੋੜੇ, ਹਰ ਇੱਕ ਗੱਡੀਆਂ ਤੁਹਾਨੂੰ ਉਰੇ ਗੋਡਾਊਨ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਪ੍ਰਾਈਵੇਟ ਪਰਮਿਟ ਵਾਲੀਆਂ ਟੈਕਸੀ ਗੱਡੀਆਂ, ਛੋਟੀਆਂ ਕਾਰਾਂ, ਆਲਟੋ, ਜੀਪ, ਹਰ ਇੱਕ ਵਹੀਕਲ ਉਰੇ ਦੋਸਤੋ ਖੜਾ ਹੁੰਦਾ। ਬਲੈਰੋ ਗੱਡੀਆਂ, ਕੈਂਪਰ, ਛੋਟੇ ਹਾਥੀ, ਟਾਟਾ ਏਸ, ਬਹੁਤ ਤਰ੍ਹਾਂ ਦਾ ਉਰੇ ਗੋਡਾਊਨ ਦੇ ਵਿੱਚ ਬਹੁਤ ਸਮਾਨ ਖੜਾ ਦੋਸਤੋ। ਬਾਕੀ ਆਪਣਾ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਦੱਬ ਦਿਆ ਕਰੋ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੱਕ ਪਹਿਲਾਂ ਅਪਡੇਟ ਪਹੁੰਚਦੀ ਰਹੂਗੀ ਦੋਸਤੋ। ਬਾਕੀ ਆਪਣਾ Facebook ਦਾ ਚੈਨਲ ਵੀ ਆ ਵਿੱਚ ਲੋਗੋ ਚੱਲ ਰਿਹਾ ਦੋਸਤੋ। Facebook ਦਾ ਤੁਸੀਂ ਜਾ ਕੇ ਆਪਣਾ ਚੈਨਲ ਨੂੰ ਵੀ ਫੋਲੋ ਕਰ ਸਕਦੇ ਹੋ। Instagram channel ਦਾ ਵੀ ਆਪਾਂ ਲੋਗੋ ਦਿੱਤਾ ਹੋਇਆ ਤੇ YouTube ਦਾ ਤੁਸੀਂ ਇਸ ਟਾਈਮ ਵੀਡੀਓ ਦੇਖ ਹੀ ਰਹੇ ਹੋ। ਧੰਨਵਾਦ ਜੀ ਸਾਰੇ ਦੋਸਤਾਂ ਮਿੱਤਰਾਂ ਦਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਵੀਂ ਨਵੀਂ ਅਪਡੇਟ ਦੇਖਣ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਦੋਸਤੋ। ਧੰਨਵਾਦ ਜੀ, ਜਰੂਰ ਵਿਜ਼ਿਟ ਕਰੋ ਸ੍ਰੀ ਰਾਮ ਆਟੋ ਮਾਲ ਪਠਾਨਕੋਟ ਦੇ ਵਿੱਚ। Thank you ਜੀ।